ਨਾ ਆਪਣਾ ਵਰਤੀ ਗੇਮ ਸੇ ਅਚੀਵਮੈਂਟ ਸਿਰਫ ਮੇਰਾ ਨਾਮ ਰਿਹਾਨ ਗਸ਼ਪ ਹੈ ਤੇ ਮੈਂ 3 ਸਾਲ ਤੋਂ ক্রিকেট ਖੇਡ ਰਿਹਾ ਮਾਰਚਲ ਸਰ ਕੋ ਤੇ ਮੈਂ ਸ਼ੁਰੂ ਤੋਂ ਉੱਥੇ ਪ੍ਰੈਕਟਿਸ ਕਰਦਾ ਸੀ ਤੇ ਸਾਡੇ ਸਿਰ ਜਿੱਦਾਂ ਪੰਜਾਬ ਸਕੂਲ ਗੇਮਸ ਹੁੰਦੀ ਹੋਇ ਚਾਹਦੀ ক্রিকেট ਦੀ ਟੀਮ ਨਹੀਂ ਬੰਦੀ ਤੇ ਸਿਰ ਸਾਡੇ 2 ਸਾਲ ਤੋਂ ਮੈਂ ਆਪਣੀ ਟੀਮ ਬਣਾਨੀ ਸਟਾਰਟ ਕੀਤੀ ਹੈ ਪ੍ਰੀਮ ਐਮ ਨੇ ਤੇ ਉਸ ਤੋਂ ਬਾਅਦ ਸਿਰ ਮੈਂ 2 ਸਾਲ ਨੈਸ਼ਨਲ ਸਟੇਟ ਲਈ ਹੈ ਉਸ ਤੋਂ ਬਾਅਦ ਸਿਰ ਮੈਂ ਇਸ ਸਾਲ ਨੈਸ਼ਨਲ ਲਈ ਹੈ ਤੇ ਮੈਂ ਨੈਸ਼ਨਲ ਚ ਦੋ ਮੈਚ ਆਪਣੀ ਟੀਮ ਨੇ ਜਿਤਾਏ ਆ ਫਿਨਿਸ਼ ਕਰਕੇ ਇੱਕ ਮੈਚ ਜਿਸ ਮੇਰੇ 40 ਸਕੋਰ ਸੀ ਤੇ ਬਾਕੀ ਮੈਂ ਆਪਣੀ ਟੀਮ ਨੂੰ ਮਤਲਬ ਦੋ ਮੈਚ ਜਿ ਫਿਨਿਸ਼ ਕਰਕੇ ਮੈਚ ਜਿਤਾਇਆ ਸਿਰ ਅਡੀ ਪੰਜਾਬ ਨੇ ਜਿੱਦਾਂ ਚਾਰ ਮੈਚ ਜਿੱਤੇ ਆ ਤੇ 5th ਮੈਚ ਆਪਾਂ ਮਤਲਬ ਕਿ ਐਮਪੀ ਕੋ ਹਾਰੀ ਸੀ ਤੇ ਉੱਚ ਮੇਰੇ ਸਿਰਫ 50 ਪਲਸ ਸਕੋਰ ਸੀ ਤੇ ਇੱਕ ਮੈਚ ਜਿਸ ਚ ਮੈਂ ਆਪਣੀ ਜਿਤਾਈ ਟੀਮ ਉੱਚ ਮੇਰੇ 90 ਸਕੋਰ ਸੀ ਸਿਰ ਤੇ ਇੱਕ ਚ ਇਸੇ ਮੇਰੇ ਫਿਰ ਸਿਰਫ 50 ਪਲਸ ਸੀ अगो मैमवाद दा दा ले के दा ते अपने एक दिन अपने इंडिया टीम का आशीर्वाद नड्यूल की है प्रैक्टिस कि नॉर्मली अपने वन एम पीएम तॉर्मल अपनी पहला फिटनेस सर अपने वॉर्म अपरा कर ਆਪਣੇ ਬੈਟਿੰਗ ਬੋਲਿੰਗ ਤੇ ਧਿਆਨ ਬਾਚੋ ਆਪਣੀ ਫੀਲਡਿੰਗ ਤੇ ਧਿਆਨ ਹੁੰਦਾ ਸੀ ਬਾਚੋ ਨੂੰ ਡਿਸਪਲਾਈਨ ਚ ਰਹਿਣਾ ਸਿਖਾਉਂਦੇ ਸੀ ਕਿੱਦਾਂ ਡਿਸਪਲਾਈਨ ਚ ਰਹਿਣਾ ਹੈ ਇੱਕ ਪਲੇਅਰ ਦੀ ਕਿੱਦਾਂ ਲਾਈਫ ਚਲਦੀ ਹੈ ਉਹ ਸਭ ਸਿਖਾਉਂਦੇ ਸੀ ਤੇ ਮੈਂ ਵਿਰਾਟ ਕੋਹਲੀ ਤੋਂ ਇਨਸਪਾਇਰ ਹੁੰਦਾ ਤੇ ਉਹਨਾਂ ਦੇ ਲਾਈਫ ਸਟਾਈਲ ਤੋਂ ਉਹਦੀ ਫਿਟਨੈਸ ਤੋਂ ਉਹਦੀ ਬੈਟਿੰਗ ਤੋਂ ਸਰ ਮੈਨੂੰ ਬਹੁਤ ਇਨਸਪੀਰੇਸ਼ਨ ਮਿਲਦੀ ਤੇ ਮੈਂ ਉਹਨਾਂ ਦੀ ਬੈਟਿੰਗ ਜੁਆਏ ਕਰਦਾ ਉਹਦੇ ਵਰਗੀ ਬੈਟਿੰਗ ਕਰਨਾ ਚਾਹਨਾ ਮੇਰਾ ਨਾਮ ਪ੍ਰਿਆ ਤੇ ਮੈਂ ਜਦੋਂ ਇਹ ਛੋਟਾ ਸੀ 5 ਸਾਲ ਪਹਿਲਾਂ ਮਤਲਬ ਸਾਡੇ ਕੋਲ 5 ਸਾਲ ਤੋਂ ਇਹਨੇ ਸ਼ੁਰੂ ਕਰ ਲਈ ਸੀ ਉਸ ਤੋਂ ਬਾਅਦ ਇਹਨੂੰ 5 ਸਾਲ ਹੋ ਗਏ ਜਦੋਂ ਦਾ ਇਹ ਸਾਡੇ ਕੋਲ ਖੇਡਦਾ ਬਚਪਨ ਚ ਤੇ ਉਸ ਤੋਂ ਬਾਅਦ ਹੁਣ ਕਰਦੇ ਕਰਦੇ ਇਹਨਾਂ ਦੇ ਮਤਲਬ ਲिटल ਫਲਾਵਰ ਸਕੂਲ ਚ ਪੜਦਾ ਸੀ ਇਹਨਾਂ ਦੀ ਟੀਮ ਨਹੀਂ ਬਣਦੀ ਸੀਗੀ ਮਤਲਬ ਸਰਕਾਰੀ ਚ ਫਿਰ ਇਹਨਾਂ ਦੀ ਅਸੀਂ 2 ਸਾਲਾਂ ਤੋਂ ਟੀਮ ਬਣਾਣੀ ਸ਼ੁਰੂ ਕੀਤੀ ਜਿਹਦੇ ਚ ਇਹਨੂੰ ਪਹਿਲਾਂ ਇਹਨੇ ਸਟੇਟ ਵਾਸਤੇ ਖੇਡੇ ਫਿਰ ਇਹ ਹੁਣ ਇਸ ਸਾਲ ਇਹਨੇ ਦੂਸਰੀ ਵਾਰ ਸਟੇਟ ਚ ਬਹੁਤ ਵਧੀਆ ਰਨ ਕੀਤੇ ਐਕਚੁਅਲ 19 ਇਹ ਤੀਰਨ ਮਾਰ ਕੇ ਫਿਰ ਇਹ ਨੈਸ਼ਨਲ ਚ ਸਿਲੈਕਟ ਹੋਇਆ ਤੇ ਫਿਰ ਇਹ ਅੱਗੇ ਨੈਸ਼ਨਲ ਲੀ ਗਿਆ ਬੱਚਾ ਬਹੁਤ ਮਿਹਨਤ ਕਰਦਾ ਹੈ ਮਿਹਨਤੀ ਬੱਚਾ ਹੈ ਤੇ ਅੱਗੇ ਵੀ ਇਦਾਂ ਹੀ ਮਿਹਨਤ ਕਰਦਾ ਰਹੇਗਾ ਅਸੀਂ ਵੀ ਪੂਰਾ ਜ਼ੋਰ ਲਾਵਾਂਗੇ ਕਿ ਅਸੀਂ ਇਹਨੂੰ ਹੋਰ ਅੱਗੇ ਪਹੁੰਚਾਈਏ ਬਾਕੀ ਇਹ ਮਿਹਨਤ ਬਹੁਤ ਕਰਦਾ ਕਿੰਨਾ ਕੁ ਬ੍ਰਾਈਟ ਹੋਏਗਾ ਫਿਊਚਰ ਤੇ ਦਾ ਬ੍ਰਾਈਟ ਹੈ ਜਿਹੜਾ ਮਿਹਨਤ ਕਰਦਾ ਉਹਦਾ ਫਿਊਚਰ ਤੇ ਬ੍ਰਾਈਟ ਹੀ ਹੈ ਜਿੱਦਾ ਬਹੁਤ ਸਾਰੇ ਖਿਡਾਰੀ ਇਥੋਂ ਨਿਕਲੇ ਕੈਨੇਡਾ ਦੀ ਟੀਮ ਦਾ ਕੈਪਟਨ ਵੀ ਬਿਲਪ੍ਰੀਤ ਬਾਜਵਾ ਕੀ ਕਹਿਣਾ ਚਾਹੂਗੇ ਅਕੈਡਮੀ ਬਾਰੇ ਸਾਡੇ ਲਈ ਤਾਂ ਬਹੁਤ ਮਾਣ ਦੀ ਗੱਲ ਹੈ ਕਿ ਮਤਲਬ ਇੱਕ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ ਬਹੁਤ ਵੱਡੀ ਗੱਲ ਹੈ ਤੇ ਮਤਲਬ ਸਾਡੇ ਜਿਹੜਾ ਪੰਜਾਬ ਇੱਕ ਛੋਟਾ ਜਿਹਾ ਜ਼ਿਲ੍ਹਾ ਗੁਰਦਾਸਪੁਰਾ ਤੋਂ ਉਹਦੇ ਚੋਂ ਇੱਕ ਪਲੇਅਰ ਐਡੀ ਵੱਡੀ ਉਪਲਬਧੀਆ ਕਰੇਗਾ ਤੇ ਸਾਡੇ ਲਈ ਤਾਂ ਬਹੁਤ ਮਾਣ ਦੀ ਗੱਲ ਹੈ ਇਹਦੇ ਨਾਲ ਸਾਡੇ ਮਤਲਬ ਜਿਹੜੇ ਬੱਚੇ ਛੋਟੇ ਆ ਜਿਹੜੇ ਹੁਣ ਸ਼ੁਰੂ ਕਰ ਰਿਹਾ ਉਹਨਾਂ ਉਹਨੂੰ ਵੇਖ ਕੇ ਇਨਸਪੀਰੇਸ਼ਨ ਲੈਂਦੇ ਕਿ ਅਸੀਂ ਵੀ ਅੱਗੇ ਵਧੀਏ ਜਿੱਦਾਂ ਹੁਣ ਆਂਡਰ 14 ਦੀ ਨੈਸ਼ਨਲ ਖੇਡਿਆ ਥੋੜਾ ਇਹਨੂੰ ਵੀ ਪਤਾ ਲੱਗਦਾ ਕਿ ਜੇ ਦਿਲਪ੍ਰੀਤ ਵਰਗੇ ਥੋ ਖੇਡ ਕੇ ਜਾ ਸਕਦੇ ਆ ਤੇ ਕੱਲ ਨੂੰ ਇਹ ਵੀ ਇੰਡੀਆ ਲਈ ਰਿਪਰੈਜ਼ੈਂਟ ਕਰ ਸਕਦਾ